ਅੰਦਰ ਆ ਜਾ।
ਲੈ ਜਾਓ।
ਤੁਹਾਡੇ ਇਕੱਲੇ ਦੀ ਕਰ ਦਿੰਦਾ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹੜਾ ਕਿ ਸਨੈਚਰ ਔਰ ਪੀਓ ਫੜਿਆ ਗਿਆ, ਕੀ ਮੈਟਰ ਕੀ ਹੈਗਾ ਸਰ?
ਇਹ ਮੈਟਰ ਇਸ ਤਰ੍ਹਾਂ ਹੈਗਾ ਵੀ 10/6/24 ਨੂੰ ਸਾਡੇ ਚੌਕੀ ਇੰਚਾਰਜ ਮੁੰਡੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀਗੀ, ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਾ ਨਗਰ, ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ ਲਾਲ, ਇਹ ਵਾਸੀ ਕੋਟ ਮੰਗਲ ਸਿੰਘ, ਜਿਹੜੇ ਲੁੱਟਾਂ ਖੋਹਾਂ ਕਰਨ ਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ, ਪ੍ਰਵਾਸੀ ਲੋਕਾਂ ਕੋਲੋਂ ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ। ਜਿਹੜੀ ਇਤਲਾਹ ਜਿਹੜੀ ਹੈਗੀ ਆ, ਇਸ ਇਤਲਾਹ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮੁਕੱਦਮਾ ਨੰਬਰ 125 ਅੰਡਰ ਸੈਕਸ਼ਨ 379 ਬੀ, 413, 34 IPC ਥਾਣਾ ਜਮਾਲਪੁਰ ਦਰਜ ਰਜਿਸਟਰ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ, ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਸੀ ਉਹ ਮੋਬਾਈਲ ਕੀਤਾ, ਉਹ ਬਰਾਮਦ ਕੀਤਾ। ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਦੀਪਕ ਕੁਮਾਰ ਆ, ਉਹ ਸਾਹਨੇਵਾਲ ਥਾਣੇ ਦਾ ਮੁਕੱਦਮਾ ਨੰਬਰ 8/19 ਆ, ਉਹਦੇ ਵਿੱਚ ਪੀਓ ਹੈਗਾ ਆ, ਜਿਹੜਾ ਅਦਾਲਤ ਤੋਂ ਮਿਤੀ 6/5/24 ਨੂੰ ਭਗੌੜਾ ਕਰਾਰ ਦਿੱਤਾ ਗਿਆ।
ਤੇ ਸਰ, ਇਹ ਕੋਈ ਨਸ਼ੇ ਦੇ ਆਦੀ ਵਗੈਰਾ ਨੇ? ਕਿਸ ਤਰ੍ਹਾਂ ਲੁੱਟ ਖੋਹ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤੇ ਅੱਗੇ ਵੇਚਦੇ ਕਿਹਨੂੰ ਸੀ, ਉਹ ਵੀ ਕੁਝ ਪਤਾ ਲੱਗਦਾ?
ਨਹੀਂ, ਇਹ ਹੈ ਤਾਂ ਨਸ਼ੇੜੀ ਟਾਈਪ ਹੀ ਨੇ, ਇਹ ਨਸ਼ੇ ਕਰਕੇ ਕਰਦੇ ਨੇ ਵਾਰਦਾਤਾਂ ਤੇ ਕੋਈ ਸਪੈਸੀਫਿਕ ਨਹੀਂ ਹੈ। ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ, ਫਿਰ ਕਲੀਅਰ ਹੋਊਗਾ। ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ। ਹਾਂ।
ਸਰ, ਕੋਈ ਇਹਨਾਂ ਤੋਂ ਮੌਕੇ ਤੇ ਕੋਈ ਹਥਿਆਰ ਵਗੈਰਾ ਕੋਈ ਬਰਾਮਦ ਹੋਇਆ?
ਨਹੀਂ, ਹਥਿਆਰ ਨਹੀਂ ਕੋਈ ਵੀ ਹੈ ਬਰਾਮਦ, ਕੋਈ ਮੋਬਾਈਲ ਹੀ ਬਰਾਮਦ ਹੋਇਆ।
ਤੇ ਕਿੱਦਾਂ ਇਹ ਲੁੱਟ, ਇਹ ਪੁੱਛ ਕੇ ਦੱਸਿਆ ਕਿ ਲੁੱਟ ਖੋਹ ਕਿਸ ਤਰੀਕੇ ਨਾਲ ਕਰਦੇ?
ਸਨੈਚ ਕਰਦੇ ਸੀ ਝਪਟ ਮਾਰ ਕੇ, ਜਿਵੇਂ ਕੋਈ ਲੇਡੀ ਜਾਂਦੀ ਆ, ਉਹਦਾ ਮੋਬਾਈਲ ਝਪਟ ਮਾਰ ਲਿਆ, ਕੋਈ ਮਜ਼ਦੂਰ ਆ ਰਸਤੇ 'ਚ ਉਹਨਾਂ ਨੂੰ ਘੇਰ ਲਿਆ, ਉਹਨੂੰ ਕੋਲੋਂ ਝਪਟ ਮਾਰ ਕੇ ਉਹ ਕਰਦੇ ਸੀ।
ਜਿਹੜਾ ਦਿਨੇਸ਼ ਕੁਮਾਰ ਦੇ ਵੀ ਮਾਮਲਾ ਵੀ ਪੁਰਾਣਾ ਦਰਜ?
ਨਹੀਂ, ਦਿਨੇਸ਼ ਤੇ ਨਹੀਂ ਹੈ। ਦੀਪਕ ਤੇ ਤਿੰਨ ਮੁਕੱਦਮੇ ਦਰਜ ਆ, ਦਿਨੇਸ਼ ਤੇ ਕੋਈ ਮੁਕੱਦਮਾ ਨਹੀਂ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਵੈਸੇ?
ਇਹ ਨੀਅਰ ਅਬਾਊਟ ਮੇਰਾ ਖਿਆਲ 25-25 ਸਾਲ, 24, 25, 25 ਸਾਲ ਦੇ ਹੈਗੇ ਆ।
ਠੀਕ ਹੈ।